ਭਾਈ ਹੌਲੀ ਯਾਰ, ਹੌਲੀ।
ਇਹ ਭਾਜੀ ਤਕਰੀਬਨ ਹੁਣ ਤੋਂ ਇੱਕ ਡੇਢ ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਪਲਟਿਆ ਜੀ, ਔਰ ਸਾਡਾ ਸਾਹਮਣੇ ਸ਼ਾਪ ਆ। ਅਸੀਂ ਇੱਕ ਘੰਟੇ ਤੋਂ ਦੇਖ ਰਹੇ ਹਾਂ, ਇੱਥੇ ਘੱਟੋ ਘੱਟ ਬਹੁਤਾ ਨਹੀਂ ਦੋ ਢਾਈ ਸੌ ਮੋਟਰਸਾਈਕਲ ਸਲਿੱਪ ਹੋ ਕੇ ਡਿੱਗਾ ਹੈ, ਜਿਹਦੇ ਵਿੱਚ ਬਹੁ- ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਇਸ ਫਲਾਈਓਵਰ ਨੂੰ ਪਿੱਛੋਂ ਘੰਟਾ ਦੋ ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਸੱਟਾਂ ਨਾ ਲੱਗਣ ਜੀ।
ਇਹ ਜਿਹੜੇ ਨੌਜਵਾਨ ਹੈ, ਰੋਕਣ ਦੇ ਲੋਕਾਂ ਨੂੰ,
ਇਹ ਤੇ ਸੇਵਾ ਹੀ ਹੈ ਭਾਜੀ।
ਪ੍ਰਸ਼ਾਸਨ ਨੇ ਕੋਈ ਨਹੀਂ ਪੁੱਛਿਆ?
ਇਹ ਸੇਵਾ ਹੀ ਹੈ ਭਾਜੀ। ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ, ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਹੈ, ਰੋਕੇ, ਤੇ ਉਹ ਚੰਗੀ ਗੱਲ ਹੈ ਭਾਜੀ, ਮਾੜੀ ਗੱਲ ਨਹੀਂ ਹੈ।
ਲੋਕਾਂ ਨੂੰ
ਬਾਕੀ ਭਾਜੀ ਹੋਣੀ ਦੱਸਣ।
ਅਸੀਂ ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ।
ਬਾਈ, ਕੀ ਨਾਂ ਤੁਹਾਡਾ?
ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਜੀ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, ਡੀਜ਼ਲ ਰੁੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਤੇ ਆਹ ਰੁੜਿਆ ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ ਦੋ ਢਾਈ ਸੌ ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜਾ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ ਉਹ।
ਇਹਦਾ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ। ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗਦੇ। ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ, ਤੁਸੀਂ ਇੱਕ ਵਾਰੀ ਦੇਖਿਓ।
ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਉੜਿਆ ਹੋਇਆ ਹੈ। ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ, ਮਿੱਟੀ ਪਾਈ ਜਾ ਰਹੀ।
ਆਪਣਾ ਨਾਮ ਵਲੰਟਰੀ ਕੰਮ ਕਰ ਰਹੇ, ਪ੍ਰਸ਼ਾਸਨ ਵੱਲੋਂ ਵੀ ਨਹੀਂ ਕੁਝ ਹੋ ਰਿਹਾ। ਭਾਜੀ, ਆਪਣਾ ਨਾਮ ਦੱਸੋ।
ਸੰਦੀਪ ਕੁਮਾਰ।
ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਆਈ, ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ, ਟਰਾਂਸਫਾਰਮ ਜਿਹੜਾ ਲੀਕ ਹੈ।
ਤੇ ਕਾਹਦਾ ਪੈਟਰੋਲ ਹੈ ਕੋਈ?
ਇਹ ਹੁਣ ਦੇਖਾਂਗੇ ਕੀ ਹੈਗਾ ਵੇ, ਤੁਹਾਡੇ ਸਾਹਮਣੇ ਹੀ ਹੈ।
ਪਾਣੀ ਨਾਲ ਫਰਕ ਪਏਗਾ ਨਾ?
ਪਾਣੀ ਦਾ ਫਰਕ ਪਿਆ?
ਇਹ ਦੇਖਾਂਗੇ, ਹੁਣੇ ਦੇਖਣੇ ਆ।
ਪਾਣੀ ਨਾਲ ਹੋਰ ਨਾ ਤਿਲਕਣ ਹੋ ਜਾਏ।
ਇਹ ਭਾਜੀ ਤਕਰੀਬਨ ਹੁਣ ਤੋਂ ਇੱਕ ਡੇਢ ਘੰਟਾ ਪਹਿਲਾਂ ਟੈਂਕਰ ਡੀਜ਼ਲ ਦਾ ਪਲਟਿਆ ਜੀ, ਔਰ ਸਾਡਾ ਸਾਹਮਣੇ ਸ਼ਾਪ ਆ। ਅਸੀਂ ਇੱਕ ਘੰਟੇ ਤੋਂ ਦੇਖ ਰਹੇ ਹਾਂ, ਇੱਥੇ ਘੱਟੋ ਘੱਟ ਬਹੁਤਾ ਨਹੀਂ ਦੋ ਢਾਈ ਸੌ ਮੋਟਰਸਾਈਕਲ ਸਲਿੱਪ ਹੋ ਕੇ ਡਿੱਗਾ ਹੈ, ਜਿਹਦੇ ਵਿੱਚ ਬਹੁ- ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਇਸ ਫਲਾਈਓਵਰ ਨੂੰ ਪਿੱਛੋਂ ਘੰਟਾ ਦੋ ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਸੱਟਾਂ ਨਾ ਲੱਗਣ ਜੀ।
ਇਹ ਜਿਹੜੇ ਨੌਜਵਾਨ ਹੈ, ਰੋਕਣ ਦੇ ਲੋਕਾਂ ਨੂੰ,
ਇਹ ਤੇ ਸੇਵਾ ਹੀ ਹੈ ਭਾਜੀ।
ਪ੍ਰਸ਼ਾਸਨ ਨੇ ਕੋਈ ਨਹੀਂ ਪੁੱਛਿਆ?
ਇਹ ਸੇਵਾ ਹੀ ਹੈ ਭਾਜੀ। ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ, ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਹੈ, ਰੋਕੇ, ਤੇ ਉਹ ਚੰਗੀ ਗੱਲ ਹੈ ਭਾਜੀ, ਮਾੜੀ ਗੱਲ ਨਹੀਂ ਹੈ।
ਬਾਕੀ ਭਾਜੀ ਹੋਣੀ ਦੱਸਣ।
ਲੋਕਾਂ ਨੂੰ ਕਹਿ ਕੇ ਅਸੀਂ ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ।
ਬਾਈ, ਕੀ ਨਾਂ ਤੁਹਾਡਾ? ਹਾਂਜੀ।
ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਜੀ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, ਡੀਜ਼ਲ ਰੁੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਤੇ ਆਹ ਰੁੜਿਆ ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ ਦੋ ਢਾਈ ਸੌ ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜੇ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ ਉਹ।
ਇਹਦਾ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ, ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗਦੇ। ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ, ਤੁਸੀਂ ਇੱਕ ਵਾਰੀ ਵੇਖਿਓ।
ਇਹ ਤੁਹਾਡੇ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਉੜਿਆ ਹੋਇਆ ਹੈ, ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ ਮਿੱਟੀ ਪਾਈ ਜਾ ਰਹੀ।
ਆਪਣਾ ਨਾ- ਆਪਣਾ ਨਾਮ ਦੱਸ। ਵਲੰਟਰੀ ਕੰਮ ਕਰ ਰਹੇ, ਪ੍ਰਸ਼ਾਸਨ ਵੱਲੋਂ ਵੀ ਨਹੀਂ ਕੁਝ ਹੋ ਰਿਹਾ। ਭਾਜੀ, ਆਪਣਾ ਨਾਮ ਦੱਸ।
ਸੰਦੀਪ ਕੁਮਾਰ।
ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ ਮਿਲੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਆਈ, ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਹੈ, ਟਰਾਂਸਫਾਰਮ ਜਿਹੜਾ ਲੀਕ ਹੈ।
ਤੇ ਕਾਹਦਾ ਪੈਟਰੋਲ ਹੈ ਕੋਈ ਪਤਾ
ਇਹ ਹੁਣ
ਇਹ ਸਾਨੂੰ
ਲੱਗਾ ਜੀ?
ਦੇਖਾਂਗੇ ਕੀ ਹੈਗਾ ਵੇ, ਤੁਹਾਡੇ ਸਾਹਮਣੇ ਹੀ ਹੈ।
ਇਹ ਪਾਣੀ ਨਾਲ ਫਰਕ ਪਏਗਾ ਨਾ ਕਿ ਨਹੀਂ?
ਪਾਣੀ ਦਾ ਫਰਕ ਪਿਆ?
ਇਹ ਦੇਖਾਂਗੇ, ਹੁਣੇ ਦੇਖਣੇ ਆ।
ਪਾਣੀ ਨਾਲ ਹੋਰ ਨਾ ਤਿਲਕਣ ਹੋ ਜੇ।